ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਵਾਰਤਕਕਾਰ ਗਿਆਨੀ ਦਿੱਤ ਸਿੰਘ ਨਾਲ ਸੰਬੰਧਿਤ ਪ੍ਰਸ਼ਨ ਉੱਤਰ। ਪਹਿਲਾ ਪ੍ਰਸ਼ਨ ਹੈ, ਕਿਹੜੇ ਪੰਜਾਬੀ ਵਾਰਤਕਾਰ ਨੂੰ ਪੰਜਾਬੀ ਦਾ ਪਹਿਲਾ ਪ੍ਰੋਫੈਸਰ ਹੋਣ ਦਾ ਮਾਣ ਹਾਸਿਲ ਹੈ? ਗਿਆਨੀ ਦਿੱਤ ਸਿੰਘ ਨੂੰ। ਸਵਾਮੀ ਦਇਆਨੰਦ ਸਰਸਵਤੀ ਨੂੰ ਧਾਰਮਿਕ ਬਹਿਸਾਂ ਵਿੱਚ ਤਿੰਨ ਵਾਰ ਮਾਤ ਦੇਣ ਵਾਲਾ ਪ੍ਰਸਿੱਧ ਪੰਜਾਬੀ ਵਾਰਤਕਾਰ ਕਿਹੜਾ ਸੀ? ਗਿਆਨੀ ਦਿੱਤ ਸਿੰਘ। ਗਿਆਨੀ ਦਿੱਤ ਸਿੰਘ ਨੇ ਕਿਹੜੀ ਲਹਿਰ ਦੇ ਬੁਲਾਰੇ ਵਜੋਂ ਭੂਮਿਕਾ ਨਿਭਾਈ? ਸਿੰਘ ਸਭਾ ਲਹਿਰ ਦੇ। ਪੰਜਾਬ ਸਕੂਲ ਬੋਰਡ ਅਨੁਸਾਰ ਗਿਆਨੀ ਦਿੱਤ ਸਿੰਘ ਦਾ ਜਨਮ ਕਦੋਂ ਹੋਇਆ? ਅਠਾਰਾਂ ਸੌ ਤਰਵੰਜਾ ਈਸਵੀ ਵਿੱਚ। ਖਾਲਸਾ ਸਮਾਚਾਰ ਪੱਤਰ ਅਨੁਸਾਰ ਦਿੱਤ ਸਿੰਘ ਜੀ ਦਾ ਜਨਮ ਕਦੋਂ ਹੋਇਆ? ਅਠਾਰਾਂ ਸੌ ਬਵੰਜਾ ਈਸਵੀ ਵਿੱਚ। ਗਿਆਨੀ ਦਿੱਤ ਸਿੰਘ ਦਾ ਬਚਪਨ ਦਾ ਨਾਮ ਕੀ ਸੀ? ਦਿੱਤਾ ਰਾਮ। ਗਿਆਨੀ ਦਿੱਤ ਸਿੰਘ ਦੇ ਮਾਤਾ-ਪਿਤਾ ਦਾ ਕੀ ਨਾਂ ਸੀ? ਪਿਤਾ ਦਾ ਨਾਂ ਦੀਵਾਨ ਦੀਵਾਨ ਸਿੰਘ ਤੇ ਮਾਤਾ ਦਾ ਨਾਂ ਰਾਮ ਕੌਰ ਸੀ। ਛੋਟੀ ਉਮਰ ਵਿੱਚ ਗਿਆਨੀ ਦਿੱਤ ਸਿੰਘ ਨੂੰ ਧਾਰਮਿਕ ਵਿੱਦਿਆ ਲੈਣ ਲਈ ਕਿੱਥੇ ਭੇਜਿਆ ਗਿਆ? ਗੁਲਾਬ ਦਾਸ ਦੇ ਡੇਰੇ ਤਿਉੜ, ਨੇੜੇ ਖਰੜ। ਦਿੱਤ ਸਿੰਘ ਜੀ ਨੇ ਕਿਸ ਨਾਲ ਮਿਲ ਕੇ ਖਾਲਸਾ ਅਖਬਾਰ ਸ਼ੁਰੂ ਕੀਤਾ? ਪ੍ਰੋਫੈਸਰ ਗੁਰਮੁਖ ਗੁਰਮੁਖ ਸਿੰਘ ਨਾਲ। ਕਿਸ ਅੰਗਰੇਜ਼ ਦੀ ਪੁਸਤਕ ਵਿੱਚ ਗਿਆਨੀ ਦਿੱਤ ਸਿੰਘ ਜੀ ਦਾ ਚਰਿੱਤਰ ਚਿੱਤਰਣ ਪੇਸ਼ ਕੀਤਾ ਗਿਆ? ਮੈਕਾਲਫ ਦੀ ਪੁਸਤਕ ਸਿੱਖ ਰਿਲੀਜਨ ਵਿੱਚ। ਗਿਆਨੀ ਦਿੱਤ ਸਿੰਘ ਮੈਮੋਰੀਅਲ ਇੰਟਰਨੈਸ਼ਨਲ ਸੁਸਾਇਟੀ ਦੀ ਸਥਾਪਨਾ ਕਦੋਂ ਹੋਈ? ਦੋ ਹਜ਼ਾਰ ਇੱਕ ਵਿੱਚ। ਗਿਆਨੀ ਦਿੱਤ ਸਿੰਘ ਜੀਵਨ ਤੇ ਰਚਨਾ ਪੁਸਤਕਾਂ ਕਿਹਨਾਂ ਨੇ ਲਿਖੀਆਂ? ਡਾਕਟਰ ਨਰਿੰਦਰ ਸਿੰਘ ਕਪੂਰ ਅਤੇ ਗਿਆਨੀ ਗੁਰਦਿੱਤ ਸਿੰਘ ਜੀ ਨੇ। ਗਿਆਨੀ ਦਿੱਤ ਸਿੰਘ ਦੀਆਂ ਅੰਧ ਵਿਸ਼ਵਾਸ ਦਾ ਖੰਡਨ ਕਰਦੀਆਂ ਪੁਸਤਕਾਂ ਕਿਹੜੀਆਂ ਹਨ? ਗੁੱਗਾ ਗਪੌੜ, ਸੁਲਤਾਨ ਪੁਆੜਾ, ਮੀਰਾ ਮਨੌਤ। ਗਿਆਨੀ ਦਿੱਤ ਸਿੰਘ ਜੀ ਦੀਆਂ ਸ਼ਹੀਦੀ ਨਾਲ ਸੰਬੰਧਿਤ ਪੁਸਤਕਾਂ ਦੱਸੋ। ਭਾਈ ਬੋਤਾ ਸਿੰਘ ਜੀ ਦੀ ਸ਼ਹੀਦੀ ਤੇ ਸਿੱਖ ਬੱਚੇ ਦੀ ਸ਼ਹੀਦੀ। ਗਿਆਨੀ ਦਿੱਤ ਸਿੰਘ ਨੇ ਕਿਹਨਾਂ ਦੇ ਪ੍ਰਭਾਵ ਹੇਠ ਆ ਕੇ ਸਿੱਖੀ ਧਾਰਨ ਕੀਤੀ? ਭਾਈ ਗੁਰਮੁਖ ਸਿੰਘ ਦੇ। ਗਿਆਨੀ ਦਿੱਤ ਸਿੰਘ ਨੇ ਲਾਹੌਰ ਦੀ ਪੰਜਾਬ ਯੂਨੀਵਰਸਿਟੀ ਤੋਂ ਕਿਹੜਾ ਇਮਤਿਹਾਨ ਪਾਸ ਕੀਤਾ? ਗਿਆਨੀ ਦਾ। ਗਿਆਨੀ ਦਿੱਤ ਸਿੰਘ ਨੇ ਕਿਸ ਰਚਨਾ ਵਿੱਚ ਅੰਮ੍ਰਿਤਸਰ ਦੇ ਆਗੂਆਂ ਤੇ ਵਿਅੰਗ ਕੱਸਿਆ ਸੀ? ਸਵਦਨ ਨਾਟਕ ਵਿੱਚ। ਦਿੱਤ ਸਿੰਘ ਕਿਸ ਸਭਾ ਦੇ ਸਰਗਰਮ ਮੈਂਬਰ ਰਹੇ? ਸਿੰਘ ਸਭਾ ਦੇ। ਗਿਆਨੀ ਦਿੱਤ ਸਿੰਘ ਦੀ ਮੌਤ ਤੋਂ ਬਾਅਦ ਕਿਸ ਨੇ ਉਹਨਾਂ ਨੂੰ ਸਮਰਪਿਤ ਕਵਿਤਾ ਲਿਖੀ? ਭਾਈ ਵੀਰ ਸਿੰਘ ਨੇ। ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਨਾਲ ਸੰਬੰਧਿਤ ਕਿਹੜੀ ਪੁਸਤਕ ਲਿਖੀ ਗਈ? ਕਲਗੀਧਰ ਉਪਕਾਰ।
ਗਿਆਨੀ ਦਿੱਤ ਸਿੰਘ ਨੂੰ ਅਕਾਲ ਤਖ਼ਤ ਸ੍ਰੀ ਅੰਮ੍ਰਿਤਸਰ ਵੱਲੋਂ ਕਿਹੜਾ ਸਨਮਾਨ ਦਿੱਤਾ ਗਿਆ? ਪੰਥ ਰਤਨ ਦਾ। ਗਿਆਨੀ ਦਿੱਤ ਸਿੰਘ ਸ਼ੁਰੂ ਵਿੱਚ ਕਿਸ ਮੱਤ ਨਾਲ ਸੰਬੰਧਿਤ ਸਨ? ਗੁਲਾਬਦਾਸੀਆ। ਦਸਵੀਂ ਕਲਾਸ ਵਿੱਚ ਗਿਆਨੀ ਦਿੱਤ ਸਿੰਘ ਦੀ ਕਿਹੜੀ ਰਚਨਾ ਦਰਜ ਹੈ? ਰਬਾਬ ਮੰਗਾਉਣ ਦਾ ਬਿਰਤਾਂਤ। ਖਾਲਸਾ ਅਖਬਾਰ ਸ਼ੁਰੂ ਕਰਨ ਕਰਕੇ ਗਿਆਨੀ ਦਿੱਤ ਸਿੰਘ ਨੂੰ ਕਿਹੜੇ ਨਾਂ ਵਜੋਂ ਸਨਮਾਨਿਆ ਜਾਂਦਾ ਹੈ? ਪੰਜਾਬੀ ਪੱਤਰਕਾਰੀ ਦੇ ਪਿਤਾਮਾ। ਗਿਆਨੀ ਦਿੱਤ ਸਿੰਘ ਪੱਤਰਿਕਾ ਹਰ ਸਾਲ ਗਿਆਨੀ ਜੀ ਦੀ ਯਾਦ ਵਿੱਚ ਕਿਹੜਾ ਪੁਰਸਕਾਰ ਦਿੰਦੀ ਹੈ? ਫਕਰ-ਏ-ਹਿੰਦ ਕੌਮ ਗਿਆਨੀ ਦਿੱਤ ਸਿੰਘ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ subscribe ਜ਼ਰੂਰ ਕਰਨਾ।